ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਇੱਕ ਤੁਹਾਨੂੰ ਮੁਰ੍ਹਾ ਦਾ ਹੋਰ ਨਗੀਨਾ ਦਿਖਾ ਰਹੇ ਹਾਂ। ਤੁਸੀਂ ਥਣ ਲੇਵਾ ਦੇਖੋ, ਕਿੰਨੀ ਕਿੰਨੀ ਦੂਰੀ ਤੇ ਥਣ ਲੱਗੇ ਵੇ ਆ। ਬਹੁਤ ਚੰਗਾ ਆਰਡਰ ਆ। ਜੈਡ Black ਝੋਟੀ ਆ ਜੀ। ਸਿੰਗਾਂ ਦੀ ਕੁਆਲਿਟੀ, ਹੈਡ ਫੇਸ ਦਾ ਕਲਰ ਬਹੁਤ ਪਿਆਰਾ ਜੀ। ਕੋਈ ਵੀ ਪੂਛ 'ਚ ਇੱਕ ਵੀ ਵਾਲ ਚਿੱਟਾ ਹੈ ਨਹੀਂ। ਤੇ ਆਪਾਂ ਇਹਨਾਂ ਦੇ ਮਾਲਕ ਨਾਲ, ਆਹ ਇਹਦਾ ਬੱਚਾ, ਕਰਦੇ ਹਾਂ ਗੱਲਬਾਤ, ਲੈ ਕੇ ਦਿੰਦੇ ਫੁੱਲ ਡਿਟੇਲ। ਥਣ ਕਰੋ ਜੀ ਚੈੱਕ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ, ਦੂਰ ਦੂਰ ਤੇ, ਬਹੁਤ ਦੂਰ ਤੇ ਲੱਗੇ ਵੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਮੱਝ ਆਪਣੀ ਆ ਜੀ?
ਹਾਂਜੀ ਬਾਈ।
ਕਿਹੜਾ ਪਿੰਡ ਆ ਜੀ?
ਕੋਟਲਾ ਕੋਣੇ ਵਾਲਾ ਜੀ।
ਸੂਆ ਇਹਦਾ ਕਿੰਨਵਾਂ ਜੀ?
ਸੂਆ ਇਹਦਾ ਤੀਜਾ ਜੀ।
ਤੀਜਾ। ਕਿੰਨਾ ਬੋਲਾ ਤਿਆਰ ਆ?
17 ਕਿਲੋ ਹੁਣ ਤਿਆਰ ਆ ਜੀ ਨੈਟ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 10-12 ਦਿਨ ਜੀ।
ਮਗਰ ਬੱਚਾ ਬਾਈ?
ਕੱਟੀ ਹੈ ਜੀ।
ਦੋਸਤੋ, ਆਹ ਇਹਦੀ ਕੱਟੀ ਬੈਠੀ ਆ। ਬਹੁਤ ਸੋਹਣਾ ਕਲਰ ਹੈ ਇਹਦਾ ਵੀ, ਚੰਗੇ ਕੱਦ ਕਾਠ ਵਾਲੀ ਆ। ਮੱਝ ਵੀ ਠੰਡੀ ਸੀਲ ਆ। ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਇਹਦਾ ਮੁੱਲ 1,75,000 ਰੁਪਏ ਕਰਦੇ ਜੀ।
1,75,000?
ਹਾਂਜੀ।
ਕੋਈ ਮਾਣ ਤਾਣ ਜੀ?
ਮਾਣ ਤਾਣ ਕਰ ਦਾਂਗੇ ਜੀ।
ਤੇ ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਗੱਗੀ ਹੈ ਜੀ।
ਹਾਂਜੀ?
ਗੱਗੀ, ਗੱਗੀ।
ਫੋਨ ਨੰਬਰ ਜੀ?
7696800112।
ਦੁਬਾਰੇ ਫਿਰ ਬੋਲ ਦਿਓ।
7696800112।
ਬਾਈ ਨੇ ਕੰਟੈਕਟ ਨੰਬਰ ਦੇਤਾ, ਮੁੱਲ ਵੀ ਦੱਸਤਾ, ਬਣਦਾ ਤਣਦਾ ਮਾਣ ਤਾਣ ਕਰ ਦੇਣਗੇ। ਮੱਝ ਦੀ ਪਰਖ ਪੜਤਾਲ ਤਸੱਲੀ ਤੁਸੀਂ ਕਰਨੀ ਆ, ਆਪਣਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀ ਕਰਨੀ। ਚੰਗੇ ਦੁੱਧ ਦੀ ਉਮੀਦ ਆ, 17 ਕਿਲੋ ਬੋਲਾ ਤਿਆਰ ਆ। ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਬਾਈ ਨਾਲ ਦਿੱਤੇ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦਾ। ਮੁੱਲ 1,75,000 ਆ, ਬਾਈ ਕਹਿੰਦਾ ਮਾਣ ਤਾਣ ਕਰ ਦੇਵਾਂਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।